ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਸਰਕਾਰ ਵੱਲੋਂ ਸਮੇਂ-ਸਮੇਂ ਤੇ ਕਿਸਾਨਾਂ ਵਾਸਤੇ, ਖੇਤੀਬਾੜੀ ਵਾਸਤੇ ਜਿਹੜੀਆਂ ਸਕੀਮਾਂ ਜਿਹੜੀਆਂ ਲਾਂਚ ਕੀਤੀਆਂ ਜਾਂਦੀਆਂ ਜਾਂ ਫਿਰ ਲਾਗੂ ਕੀਤੀਆਂ ਜਾਂਦੀਆਂ। ਸੋ ਜਿਹੜੀ ਪ੍ਰਤੀ ਏਕੜ ਸਤਵੰਜਾ ਸੌ ਰੁਪਈਆ ਆਪਾਂ ਕਿਹੜੇ ਕਿਹੜੇ ਕਿਸਾਨਾਂ ਨੂੰ ਮਿਲਣਾ ਜਾਂ ਕਿਵੇਂ ਆਪਾਂ ਲੈ ਸਕਦੇ ਹਾਂ, ਉਹਦੇ ਬਾਰੇ ਗੱਲਬਾਤ ਕਰਨੀ ਆ। ਜਿਹੜੇ ਭਰਾ ਚੈਨਲ ਤੇ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਦਬਾ ਲਿਓ ਤਾਂ ਕਿ ਹਰ ਇੱਕ ਵੀਡੀਓ ਜਿਹੜੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਸੋ ਜੇਕਰ ਤੁਸੀਂ ਵੀਡੀਓ ਫੇਸਬੁੱਕ ਤੇ ਦੇਖ ਰਹੇ ਤੇ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਤਾਂ ਹੁਣ ਕਿਸਾਨ ਭਰਾ ਆਪਾਂ ਗੱਲ ਕਰਦੇ ਹਾਂ ਸਰਕਾਰ ਦੀ ਜਿਹੜੀ ਸਤਵੰਜਾ ਸੌ ਰੁਪਈਆ ਆਪਾਂ ਕਿਵੇਂ ਲੈ ਸਕਦੇ ਹਾਂ। ਇੱਥੇ ਕਿਸਾਨ ਭਰਾਵੋ, ਜਿਹੜੇ ਬਾਰ-ਬਾਰ ਕਿਸਾਨ ਵੀਰ ਮੈਸੇਜ ਕਰ ਰਹੇ ਬਈ ਜਿਵੇਂ ਆਪਾਂ ਪਿੱਛੇ ਇੱਕ ਵੀਡੀਓ ਪਾਈ ਸੀ ਪਿਛਲੇ ਦਿਨਾਂ 'ਚ, ਉਹਦੇ ਵਿੱਚ ਆਪਾਂ ਦੱਸਿਆ ਵੀ ਜਿਹੜੇ ਕਿਸਾਨ ਵੀਰਾਂ ਨੇ ਝੋਨੇ ਦੀ ਸਿੱਧੀ ਬਿਜਾਈ ਕੀਤੀ ਉਹਨਾਂ ਨੂੰ ਪੰਦਰਾਂ ਸੌ ਰੁਪਈਆ ਜਿਹੜਾ ਪ੍ਰਤੀ ਏਕੜ ਦੇ ਹਿਸਾਬ ਨਾਲ ਖਾਤਿਆਂ ਜਿਹੜੇ ਪੈਸੇ ਆਉਣੇ ਸ਼ੁਰੂ ਹੋ ਚੁੱਕੇ ਆ। ਤਾਂ ਇੱਥੇ ਕਈ ਕਿਸਾਨ ਵੀਰਾਂ ਨੇ ਮੈਸੇਜ ਕੀਤਾ ਵੀ ਸਾਡੇ ਖਾਤਿਆਂ ਦੇ ਜਿਹੜੇ ਪੈਸੇ ਨਹੀਂ ਆਏ, ਕਿਉਂ ਨਹੀਂ ਆਏ? ਤਾਂ ਕਿਸਾਨ ਵੀਰੋ, ਇੱਥੇ ਆਪਾਂ ਦੱਸ ਦਈਏ ਵੀ ਜਿਵੇਂ ਵੀਡੀਓ 'ਚ ਵੀ ਆਪਾਂ ਦੱਸਿਆ, ਦੁਬਾਰਾ ਦੱਸ ਦਿੰਦੇ ਵੀ ਅਜੇ ਸਿਰਫ ਪਚਾਨਵੇਂ ਸੌ ਕਿਸਾਨਾਂ ਦੇ ਖੇ ਖਾਤਿਆਂ ਦੇ ਜਿਹੜੇ ਸਰਕਾਰ ਨੇ ਪੰਦਰਾਂ ਸੌ ਰੁਪਏ ਦੇ ਹਿਸਾਬ ਨਾਲ ਪੈਸੇ ਪਾਏ ਆ। ਜਿਹੜੇ ਕਿਸਾਨ ਵੀਰ ਅਜੇ ਰਹਿ ਗਏ ਆ, ਜੇਕਰ ਤੁਸੀਂ ਪੋਰਟਲ ਦੇ ਉੱਪਰ ਜਾ ਕੇ ਰਜਿਸਟਰ ਕੀਤਾ ਸੀ ਉਸ ਸਮੇਂ, ਤਾਂ ਤੁਹਾਡੇ ਖਾਤੇ ਜਿਹੜਾ ਪ੍ਰਤੀ ਏਕੜ ਜਿੰਨੇ ਵੀ ਤੁਸੀਂ ਏਕੜ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਕੀਤੀ ਸੀ, ਪੋਰਟਲ 'ਤੇ ਤੁਸੀਂ ਉਹ ਭਰਿਆ, ਤਾਂ ਉਹਨੇ ਤੁਹਾਡੇ ਜਿਹੜੇ ਉਸੇ ਹਿਸਾਬ ਨਾਲ ਜਿਹੜਾ ਪੰਦਰਾਂ ਸੌ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੇ ਅਗਲੇ ਪੜਾਅ ਦੇ ਵਿੱਚ, ਕਿਉਂਕਿ ਅਜੇ ਸਾਰੇ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਸਰਕਾਰ ਨੇ ਨਹੀਂ ਪਾਏ, ਜਿਹੜੇ ਕਿਸਾਨ ਵੀਰ ਅਜੇ ਰਹਿ ਗਏ ਆ ਉਹਨਾਂ ਦੇ ਅਗਲੇ ਪੜਾਅ ਦੇ ਵਿੱਚ ਜਦੋਂ ਸਰਕਾਰ ਪੈਸੇ ਪਾਉਂਦੀ ਉਹ ਤੁਹਾਡੇ ਖਾਤਿਆਂ ਦੇ ਜਿਹੜੇ ਪੈਸੇ ਆ ਜਾਣਗੇ। ਸਿਰਫ ਤੁਹਾਨੂੰ ਇਹੀ ਸ਼ਰਤ ਆ ਵੀ ਤਾਂ ਤੁਸੀਂ ਪੋਰਟਲ 'ਤੇ ਰਜਿਸਟਰ ਕੀਤਾ ਹੋਵੇ ਤਾਂ ਫਿਰ ਤੁਹਾਡੇ ਉਹ ਪੈਸੇ ਆਉਣੇ ਆਉਣੇ ਅਤੇ ਉਹ ਅਗਲੇ ਪੜਾਅ ਦੇ ਵਿੱਚ ਤੁਹਾਡੇ ਖਾਤੇ 'ਚ ਪੈਸੇ ਆ ਜਾਣਗੇ, ਇਸ ਗੱਲ ਦੀ ਚਿੰਤਾ ਕਰਨ ਦੀ ਲੋੜ ਨਹੀਂ। ਅਤੇ ਜਿਹੜੇ ਕਿਸਾਨ ਵੀਰਾਂ ਨੇ ਪੋਰਟਲ 'ਤੇ ਰਜਿਸਟਰ ਨਹੀਂ ਸੀ ਕੀਤਾ ਅਤੇ ਉਹਨਾਂ ਕਿਸਾਨ ਵੀਰਾਂ ਦੇ ਜਿਹੜੇ ਖਾਤਿਆਂ 'ਚ ਪੈਸੇ ਨਹੀਂ ਆਉਣੇ, ਚਾਹੇ ਤੁਸੀਂ ਝੋਨੇ ਸਿੱਧੀ ਬਿਜਾਈ ਕੀਤੀ ਹੋਵੇ। ਸੋ ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਸਤਵੰਜਾ ਸੌ ਰੁਪਈਆ ਕਿਹੜੇ ਕਿਸਾਨਾਂ ਨੂੰ ਮਿਲਣਾ। ਤਾਂ ਇਹ ਕਿਸਾਨ ਵੀਰੋ, ਹਰਿਆਣੇ ਦੇ ਕਿਸਾਨਾਂ ਵਾਸਤੇ ਜਿਹੜੀ ਇਹ ਖਬਰ ਆ, ਯਾਨੀ ਕਿ ਪੰਤਾਲੀ ਸੌ ਰੁਪਈਆ ਝੋਨੇ ਦੀ ਸਿੱਧੀ ਬਿਜਾਈ 'ਤੇ ਅਤੇ ਬਾਰਾਂ ਸੌ ਰੁਪਈਆ ਜਿਹੜਾ ਝੋਨੇ ਦੀ ਪਰਾਲੀ ਨੂੰ ਸਾਂਭ ਸੰਭਾਲ ਕਰਨ ਵਾਸਤੇ। ਯਾਨੀ ਕਿ ਪਿਛਲੇ ਸਾਲ ਹਰਿਆਣਾ ਸਰਕਾਰ ਨੇ ਜਿਹੜਾ ਕਿਸਾਨਾਂ ਨੂੰ ਚਾਰ ਹਜ਼ਾਰ ਰੁਪਈਆ ਝੋਨੇ ਦੀ ਸਿੱਧੀ ਬਿਜਾਈ ਕਰਨ 'ਤੇ D R D S R ਵਿਧੀ ਰਾਹੀਂ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਕਰਦੇ ਉਹ 'ਤੇ ਜਿਹੜਾ ਚਾਰ ਹਜ਼ਾਰ ਰੁਪਈਆ ਦੇ ਦਿੰਦੀ ਸੀ ਸਰਕਾਰ। ਤਾਂ ਹੁਣ ਉਹਨਾਂ ਵਧਾ ਕੇ ਜਿਹੜਾ ਪੰਜ ਸੌ ਰੁਪਈਏ ਦਾ ਵਾਧਾ ਕਰਕੇ ਅਤੇ ਹੁਣ ਅਗਲੇ ਸਾਲ ਜਿਹੜਾ ਇਸ ਸਾਲ ਜਿਹੜਾ ਝੋਨੇ ਦੀ ਸਿੱਧੀ ਬਿਜਾਈ ਜਿਹੜੇ ਕਿਸਾਨ ਵੀਰ ਕਰਨਗੇ ਉਹਨਾਂ ਨੂੰ ਜਿਹੜਾ ਪੰਤਾਲੀ ਸੌ ਰੁਪਈਆ ਝੋਨੇ ਸਿੱਧੀ ਬਿਜਾਈ 'ਤੇ ਅਤੇ ਪਰਾਲੀ ਨੂੰ ਸਾਂਭ ਸੰਭਾਲਣ ਵਾਸਤੇ ਚਾਹੇ ਤੁਸੀਂ ਪਰਾਲੀ ਨੂੰ ਖੇਤ 'ਚ ਵਾਹ ਦਿਓ, ਚਾਹੇ ਤੁਸੀਂ ਬਾਹਰ ਕੱਢ ਦਿਓ, ਪਰ ਅੱਗ ਨਹੀਂ ਲਾਉਣੀ। ਜੇਕਰ ਤੁਸੀਂ ਅੱਗ ਨਹੀਂ ਲਾਉਂਦੇ ਤਾਂ ਬਾਰਾਂ ਸੌ ਰੁਪਈਆ ਤੁਸੀਂ ਜਿਹੜਾ ਪਰਾਲੀ 'ਤੇ ਵੀ ਜਿਹੜਾ ਹਰਿਆਣਾ ਸਰਕਾਰ ਦੇਵੇਗੀ ਪਰਾਲੀ ਨੂੰ ਸਾਂਭਣ ਸੰਭਾ ਸਾਂਭ ਸੰਭਾਲ ਕਰਨ ਵਾਸਤੇ। ਤਾਂ ਪਿਛਲੇ ਸਾਲ ਹਜ਼ਾਰ ਰੁਪਈਆ ਦਿੰਦੀ ਸੀ, ਇਸ ਸਾਲ ਜਿਹੜਾ ਪਰਾਲੀ ਦੇ ਉੱਪਰ ਦੋ ਸੌ ਰੁਪਈਆ ਸਰਕਾਰ ਨੇ ਜਿਹੜਾ ਵਧਾ ਦਿੱਤਾ ਹਰਿਆਣਾ ਸਰਕਾਰ ਨੇ। ਅਤੇ ਜੇਕਰ ਤੁਸੀਂ ਇਹਦੇ ਵਿੱਚ ਆਪਾਂ ਪੂਰਾ ਸਤਵੰਜਾ ਸੌ ਰੁਪਈਏ ਦਾ ਫਾਇਦਾ ਲੈਣਾ ਤਾਂ ਜਿਹੜੇ ਕਿਸਾਨ ਵੀਰ ਝੋਨੇ ਦੀ ਸਿੱਧੀ ਬਿਜਾਈ ਕਰਨਗੇ ਉਹਦੇ ਨਾਲ ਨਾਲ ਜਿਹੜਾ ਪਰਾਲੀ ਨੂੰ ਵੀ ਜਿਹੜਾ ਬਿਨਾਂ ਅੱਗ ਲਾਏ ਆਪਣੇ ਖੇਤ 'ਚ ਮਿਕਸ ਕਰਨਗੇ ਜਾਂ ਬਿਨਾਂ ਅੱਗ ਲਾਏ ਪਰਾਲੀ ਨੂੰ ਬਾਹਰ ਖੇਤ 'ਚੋਂ ਕੱਢਣਗੇ ਕਿਸੇ ਤਰੀਕੇ ਵੀ, ਸਿਰਫ ਅੱਗ ਨਹੀਂ ਲਾਉਣੀ। ਜੇਕਰ ਤੁਸੀਂ ਇਸ ਤਰੀਕੇ ਨਾਲ ਜਿਹੜੀ ਝੋਨੇ ਦੀ ਫਸਲ ਬੀਜਦੇ ਜੇ ਜਾਂ ਫਿਰ ਪਰਾਲੀ ਨੂੰ ਸਾਂਭਦੇ ਜੇ, ਤਾਂ ਤੁਸੀਂ ਸਤਵੰਜਾ ਸੌ ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਜਿਹੜਾ ਫਾਇਦਾ ਹਰਿਆਣੇ ਦੇ ਕਿਸਾਨ ਵੀਰ ਲੈ ਸਕਦੇ ਆ। ਤੇ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਵੀ ਜਿੱਦਾਂ ਹਰਿਆਣਾ ਸਰਕਾਰ ਹੁਣ ਪੰਤਾਲੀ ਸੌ ਰੁਪਈਆ ਜਿਹੜਾ ਕਿਸਾਨਾਂ ਨੂੰ ਜਿਹੜਾ ਸਿੱਧੀ ਬਿਜਾਈ ਝੋਨੇ ਦੇ ਰਹੀ ਆ, ਤਾਂ ਪੰਜਾਬ ਦੇ ਕਿਸਾਨਾਂ ਨੂੰ ਵੀ ਜਿਹੜਾ ਪੰਤਾਲੀ ਸੌ ਰੁਪਈਏ ਦੇ ਹਿਸਾਬ ਨਾਲ ਜਾਂ ਪੰਜ ਹਜ਼ਾਰ ਰੁਪਏ ਦੇ ਹਿਸਾਬ ਨਾਲ ਦੇਵੇ, ਤਾਂ ਕਿ ਜਿਹੜਾ ਕਿਸਾਨ ਵੀਰ ਕੱਦੂ ਵਾਲੇ ਝੋਨੇ ਤੋਂ ਹਟ ਕੇ ਜਿਹੜਾ ਇਸ ਤਰੀਕੇ ਵੱਲ ਆ ਸਕਣ ਅਤੇ ਉਹਦੇ ਨਾਲ ਪਾਣੀ ਦੀ ਬਚਤ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਨਾਲੇ ਪੁੰਨ ਨਾਲੇ ਫਲੀਆਂ ਵਾਲੀ ਗੱਲ ਹੋਊਗੀ ਅਤੇ ਨਾਲੇ ਆਪਣੇ ਪਾਣੀ ਦੀ ਬਚਤ ਹੋਊਗੀ। ਅਤੇ ਪਰਾਲੀ ਦੀ ਸਾਂਭ ਸੰਭਾਲ ਵਾਸਤੇ ਪੰਜਾਬ ਸਰਕਾਰ ਨੂੰ ਚਾਹੀਦਾ ਵੀ ਕਿਸਾਨਾਂ ਨੂੰ ਮਦਦ ਦਿੱਤੀ ਜਾਵੇ, ਤਾਂ ਕਿ ਜਿਹੜੀ ਪਰਾਲੀ ਵਿੱਚ ਸਾਂਭਣ ਸਾਂਭ ਸੰਭਾਲ ਕਰਨ ਤਾਂ ਪਰਾਲੀ ਨੂੰ ਅੱਗ ਲਾਉਣ ਤੋਂ ਬਚਾਇਆ ਜਾ ਸਕੇ, ਤਾਂ ਉਹਦੇ ਨਾਲ ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ ਆ, ਤਾਂ ਜਿਹੜਾ ਸੁੰਡੀ ਵਗੈਰਾ 'ਤੇ ਜਿਹੜਾ ਖਰਚਾ ਆਉਂਦਾ ਕਿਸਾਨਾਂ ਦਾ, ਉਹ ਵੀ ਜਿਹੜਾ ਕਿਸਾਨਾਂ ਨੂੰ ਮਦਦ ਮਿਲੇ ਤਾਂ ਕਿਸਾਨ ਇਸ ਚੀਜ਼ ਤੋਂ ਬਚ ਸਕਦੇ। ਸੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਕਿਸਾਨ ਭਰਾਵਾਂ ਤੱਕ ਜਿਹੜੀ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।